ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਠੀਕ ਹੈ ਜੀ।
ਬਲਵਿੰਦਰ ਕਾਕਾ ਜੀ।
ਹਾਂਜੀ, ਵਧੀਆ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਕਾਕਾ, ਤੁਹਾਡਾ ਆਪਣਾ ਅਜੀਜ਼, ਇਹ ਗਗਨਦੀਪ ਜੀ, ਤੇ ਤੁਸੀਂ ਸਾਰੇ ਜਾਣਦੇ ਹੋ।
ਤੇ ਮੇਰਾ ਨਾਮ ਹੈ ਗਗਨਦੀਪ। ਇਹ ਬਲਵਿੰਦਰ ਜੀ।
ਸੋ ਅੱਜ ਮਨ ਕੀਤਾ ਯਾਰ ਕੋਈ ਪਤਾ ਨਹੀਂ ਕਿ ਆਪਣਾ ਬੋਲਿਆ ਜਾਵੇ ਕੁਛ ਨਾ। ਤੇ ਇੱਕ ਮੁਹਾਵਰਾ ਵੀ ਹੈ, ਕਹਿੰਦੇ ਵੀ ਜ਼ਿਆਦਾ ਖਰਾਬੀ ਸਮਾਜ ਦੇ ਵਿੱਚ ਤਾਂ ਵੀ ਹੁੰਦੀ ਹੈ ਵੀ ਕੁਛ ਲੋਕ ਬੋਲਦੇ ਨਹੀਂ ਗੇ।
ਹਾਂਜੀ।
ਚਲੋ ਅੱਜ ਮਸਲੇ ਤਾਂ ਬਹੁਤ ਬਹੁਤ ਹੈ। ਸੋ ਅੱਜ ਇੱਕ ਛੋਟਾ ਜਿਹਾ ਮਤਲਬ ਯਾਨੀ ਕਿ ਆਪਾਂ ਗਗਨ ਜੀ ਰੱਖ ਲਈਏ ਉਹ ਸਰਪੰਚੀ ਵਾਲਾ, ਹੈ ਨਾ ਜੀ।
ਹਾਂਜੀ, ਸਰਪੰਚੀ ਨੂੰ ਲੈ ਕੇ ਬਹੁਤ ਪਿੰਡਾਂ ਦੇ ਵਿੱਚ ਚਰਚਾ ਦਾ ਵਿਸ਼ੇ ਬਣਿਆ ਹੋਇਆ,
ਹੂੰ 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 ਬਿਲਕੁਲ
ਉਸ ਬਾਰੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਬਿਲਕੁਲ ਬਿਲਕੁਲ। ਚਰਚਾ ਦਾ ਵਿਸ਼ਾ ਕੀ ਬਹੁਤ ਜ਼ਿਆਦਾ ਵਿਸ਼ਾ ਬਣਿਆ ਹੋਇਆ ਜੀ ਉਹ। ਸੋ ਉਹਦੇ ਵਿੱਚ ਆਪਾਂ ਇਹ ਦੇਖਣਾ, ਤੁਸੀਂ ਨਾਲ ਨਾਲ ਕਮੈਂਟ ਵੀ ਕਰ ਸਕਦੇ ਹੋ ਦੋਸਤੋ, ਭੈਣੋ, ਬੱਚਿਓ, ਮਾਤਾ। ਸੋ ਤੁਸੀਂ ਨਾਲ ਨਾਲ ਕਮੈਂਟ ਵੀ ਕਰ ਸਕਦੇ ਹੋ ਵੀ ਇਹ ਕਿਸ ਤਰ੍ਹਾਂ ਆਪਾਂ ਨੂੰ ਵੀ ਇੱਦਾਂ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਠੀਕ ਹੈ ਨਾ। ਸੋ ਕਿਉਂ ਗਗਨ ਜੀ,
ਹਾਂਜੀ ਹਾਂਜੀ,
ਠੀਕ ਹੈ ਨਾ।
ਪਿੰਡ ਦੇ ਲੋਕ ਵੀ ਸਾਨੂੰ ਦੱਸ ਸਕਦੇ ਨੇ, ਕਮੈਂਟ, ਸ਼ੇਅਰ, ਲਾਈਕ ਉਹਦੇ ਵਿੱਚ ਕਰਕੇ ਆਪਣਾ ਜੋ ਚੈਨਲ ਦੇ ਵਿੱਚ ਪਾਵਾਂਗੇ ਇੰਟਰਵਿਊ।
ਹਾਂ, ਬਸ ਆਪਾਂ ਤੁਹਾਡੇ ਸਾਹਮਣੇ ਗੱਲਬਾਤ ਹੋ ਰਹੀ ਹੈ ਇੰਨੀ ਕੁ ਤੋਂ ਅੱਗੇ ਤੁਸੀਂ ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਅਸੀਂ ਚੈਨਲ ਦੇ ਥਰੂ ਆਪਾਂ ਲੋਕਾਂ ਤੱਕ, ਲੋਕਾਂ ਦੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਰਹੀਏ। ਤੇ ਕੁਝ ਛੋਟੇ ਛੋਟੇ ਮਸਲੇ ਹੁੰਦੇ ਆ, ਆਪਾਂ ਲੋਕਾਂ ਤੋਂ ਵੀ ਸਿੱਖਦੇ ਰਹੀਏ ਤੇ ਲੋਕਾਂ ਦੀ ਆਵਾਜ਼ ਨੂੰ ਅਸੀਂ ਪਾਉਂਦੇ ਰਹੀਏ, ਲੋਕਾਂ ਤੱਕ ਪਹੁੰਚਾਉਂਦੇ ਰਹੀਏ। ਸੋ ਜ਼ਿਆਦਾ ਹੁਣ ਜਿਵੇਂ ਆਪਾਂ ਦੇਖਦੇ ਹਾਂ, ਹੁਣ ਅੱਜ ਦੀਆਂ ਖਬਰਾਂ ਦੇਖ ਲਓ, ਅਖਬਾਰਾਂ 'ਚ ਦੇਖ ਲਓ ਵੀ ਸਰਪੰਚੀ ਦਾ ਮੁੱਦਾ ਜਿਹੜਾ ਉਹ ਕਿਹੜੇ ਹਿਸਾਬ ਵੱਲ ਅਸੀਂ ਮਤਲਬ ਯਾਨੀ ਕਿ ਸੋਚੀਏ ਤਾਂ ਅਸੀਂ ਕਿਸ ਤਰਫ ਜਾ ਰਹੇ ਹਾਂ, ਠੀਕ ਹੈ ਨਾ, ਕਿਹੜੇ ਪਾਸੇ ਵੱਲ ਜਾ ਰਹੇ ਹਾਂ।
ਹੂੰ ਕਿ ਲੋਕੀ ਇੰਨਾ ਮੁ- ਉਹੀ ਗੱਲ ਕਿ ਦੋ ਕਰੋੜ
ਹੂੰ
ਦੋ ਕਰੋੜ ਇੰਨੀ ਕਹਿਣ ਦਾ ਮਤਲਬ ਕਿੰਨਾ ਪਾਰ ਕਰ ਗਏ
ਹਾਂ, ਮਤਲਬ ਯਾਨੀ ਕਿ
ਜੋ ਸਰਕਾਰੀ ਖਰਚਾ ਹੈ
ਸਰਕਾਰੀ ਖਰਚਾ ਉਹ ਵੀਹ ਤੀਹ ਹਜ਼ਾਰ ਹੋਊਗਾ, ਪੱਚੀ ਹਜ਼ਾਰ ਹੋਊਗਾ ਜੀ, ਹੈ ਨਾ ਜੀ।
ਚਾਲੀ ਹਜ਼ਾਰ ਚਾਲੀ ਕੁ ਹਜ਼ਾਰ ਖਰਚਾ ਹੋਊਗਾ।
ਇੰਨਾ ਕਿ ਵੀ ਚਲੋ ਤੁਸੀਂ ਖਰਚ ਲਓ, ਠੀਕ ਹੈ। ਸੋ ਦੂਸਰਾ ਅਗਰ ਤੁਸੀਂ ਲੱਖਾਂ ਦੀ ਇਹ ਤੁਸੀਂ ਪਿੰਡ ਦੇ ਵਿੱਚ, ਪਿੰਡ ਕੀ ਹੈ, ਪਿੰਡ ਇੱਕ ਸਾਡਾ ਮਤਲਬ ਯਾਨੀ ਕਿ ਇੱਕ ਸਰਕਾਰ ਹੈ, ਉੱਥੋਂ ਦੀ ਪਿੰਡ ਦੀ ਅਸੀਂ ਸਰਕਾਰ ਚੁਣਨ ਜਾ ਰਹੇ ਹਾਂ, ਹਨਾ।
ਹੂੰ ਲੇਕਿਨ
ਜਿਵੇਂ ਪਿੰਡ ਦੇ ਆਪਣੇ ਕਾਰਜ ਹੈ ਜਿਹੜੇ, ਉਹਨਾਂ ਨੂੰ ਸਵਾਰਨਾ ਹੈ ਪਿੰਡ ਦੇ ਕਾਰਜਾਂ ਨੂੰ, ਹਨਾ।
ਹਾਂ,
ਸੋ ਉੱਥੇ ਬੋਲੀ ਵਾਲਾ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜੀ ਵੀ ਇਹ ਠੀਕ ਹੈ ਇਹ?
ਬੋਲੀ ਵਾਲਾ ਕੰਮ ਤਾਂ ਸਹੀ ਨਹੀਂ ਹੈ।
ਬਾਕੀ ਦੋਸਤੋ ਤੁਸੀਂ ਵੀ ਮਤਲਬ ਯਾਨੀ ਕਿ ਇਸ ਤੇ ਨਾ ਜ਼ਰੂਰ ਤੁਸੀਂ ਅੱਗੇ ਆਓ, ਤੁਹਾਨੂੰ ਆਉਣਾ ਚਾਹੀਦਾ।
ਠੀਕ ਹੈ ਨਾ?
ਦੇਖੋ
ਸਾਡੇ ਨਾਲ ਤੁਸੀਂ ਕੰਟੈਕਟ ਜਦੋਂ ਵੀ ਕਰ ਸਕਦੇ ਹੋ, ਕੋਈ ਇਸ ਤਰ੍ਹਾਂ ਦਾ ਮੁੱਦਾ ਹੈਗਾ ਸਮਾਜ ਪ੍ਰਤੀ। ਸੋ ਆਪਾਂ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਉਭਾਰਾਂਗੇ। ਆਪਣਾ ਪੰਜਾਬ ਹੈ, ਗੁਰੂ ਨਾਨਕ ਦੀ, ਆਪਣੇ ਦਸ ਗੁਰੂਆਂ ਦੀ ਧਰਤੀ ਹੈ, ਠੀਕ ਹੈ। ਸੋ ਇਹ ਪੰਜਾਬ ਨੂੰ ਆਪਾਂ ਪੰਜਾਬ ਦੇ ਹਾਂ
ਦੇਖੋ ਪੰਜਾਬ ਸਰਕਾਰ ਵੀ ਦੇਖੋ ਕੀ ਕੁਛ ਕਰ ਰਹੀ ਹੈ।
ਪੰਜਾਬ ਸਰਕਾਰ, ਚਲੋ ਹਾਂ ਉਹ ਸਰਕਾਰਾਂ ਦੀਆਂ ਗੱਲਾਂ ਜੀ, ਪਰ
ਨਹੀਂ ਦੇਖੋ, ਉਹਨਾਂ ਦੇ ਹਿਸਾਬ ਨਾਲ ਜੇ ਚੱਲਿਆ ਜਾਵੇ ਤਾਂ ਬਹੁਤ ਬੈਨੀਫਿਟ ਹੈ ਸਾਰਿਆਂ ਨੂੰ।
ਹਾਂ ਵੀ ਜਿਵੇਂ ਉਹ ਪੰਜ ਲੱਖ ਦਾ ਉਹਨਾਂ ਨੇ ਕਿਹਾ।
ਹਾਂਜੀ,
ਦੂਸਰਾ ਇਹ ਮੇਰੇ ਖਿਆਲ 'ਚ ਜਿਹੜਾ ਚੋਣ ਕਮਿਸ਼ਨ ਦੇ ਵਿਚਾਰ ਅਧੀਨ ਵੀ ਅਜੇ ਵੀ ਸ਼ਾਇਦ ਇਹ ਨੋਟੀਫਿਕੇਸ਼ਨ ਅਜੇ ਉਹਨਾਂ ਨੇ ਜਾਰੀ ਕੀਤਾ ਹੈ ਚੋਣਾਂ ਦਾ ਜਾਂ ਨਹੀਂ ਕੀਤਾ, ਉਹ ਵੀ ਅਜੇ ਬਾਕੀ ਹੈ, ਜਿਹੜੀ ਪਟੀਸ਼ਨ ਪਾਈ ਹੋਈ ਹੈ
ਰੱਦ ਵੀ ਹੋ ਸਕਦੇ ਕਿਵੇਂ ਰੱਦ ਵੀ ਹੋ ਸਕਦੇ,
ਵੀ ਰੱਦ ਵੀ ਹੋ ਸਕਦੇ ਆ, ਕੁਛ ਕਹਿ ਨਹੀਂ ਸਕਦੇ। ਚਲੋ ਫਿਰ ਵੀ ਅਗਰ ਰੱਦ ਚੋਣਾਂ ਹੋਣੀਆਂ ਨਾ ਹੋਣੀਆਂ ਉਹ ਵੱਖਰੀ ਗੱਲ ਹੈ, ਪਰ ਜੋ ਮਾਹੌਲ ਬਣਿਆ ਹੋਇਆ ਪਿੰਡਾਂ ਦੇ ਵਿੱਚ, ਮੇਰੇ ਖਿਆਲ 'ਚ ਆਪਾਂ ਉਹੀ ਚਰਚਾ ਕਰ ਰਹੇ ਹਾਂ, ਅਸੀਂ ਬੈਠੇ ਹਾਂ, ਤੁਸੀਂ ਸਾਹਮਣੇ ਆ, ਤੁਸੀਂ ਵੀ ਦੇਖ ਰਹੇ ਹੋ ਵੀ ਕੀ ਯਾਰ ਇਸ ਤਰ੍ਹਾਂ ਹੋਣਾ ਚਾਹੀਦਾ ਹੈ।
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਵੱਡੀ ਗੱਲ ਇਹ ਹੈ, ਠੀਕ ਹੈ।
ਉਹ ਜਿਹੜਾ ਪਿੰਡ ਹੈ, ਦੇਖੋ ਇੱਕ ਤਰ੍ਹਾਂ ਦਾ ਆਪਣਾ ਪਰਿਵਾਰ ਹੈ, ਉਹ ਆਪਾਂ ਸਭ ਦੇ ਬਾਰੇ ਸੋਚਣਾ।
ਹੂੰ ਹੂੰ
ਪਿੰਡ ਦੇ ਵਿੱਚ ਹੀ ਆਪਾਂ ਦੋ ਤਿੰਨ ਗੁੱਟ ਬਣ ਜਾਂਦੇ ਆ
ਹੂੰ
ਆਪਸ ਦੇ ਵਿੱਚ ਕਿ ਹਾਂ ਵੀ ਉਹ ਉਸ ਪਾਰਟੀ ਦਾ, ਉਸ ਪਾਰਟੀ ਦਾ, ਕੋਈ ਉਸ ਪਾ ਸਾਂਝਾ ਤਾਂ ਲੋਕਾਂ ਦੀ ਸਹਿਮਤੀ ਦਾ ਹੋਈ ਨਹੀਂ ਨਾ, ਸਰਬਸੰਮਤੀ ਕਿ ਹੋ ਜੇ ਤਾਂ
ਹੂੰ ਹੂੰ ਸਰਬਸੰਮਤੀ ਨਾਲ ਅਗਰ ਮੇਰੇ ਖਿਆਲ 'ਚ ਚੁਣਿਆ ਜਾਵੇ, ਸਰਬਸੰਮਤੀ ਨਾਲ ਅਗਰ ਸਰਪੰਚ ਚੁਣਿਆ ਜਾਵੇ ਤਾਂ ਆਪਣੇ ਜਿਹੜੇ ਕੰਮ ਹੈ ਪਿੰਡ ਦੇ, ਪਿੰਡ ਦੇ ਕਿੰਨੇ ਕੰਮ ਹੁੰਦੇ। ਔਰ ਦੂਸਰਾ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਸਰਪੰਚ ਕੋਲ ਕਿੰਨੀ ਪਾਵਰ ਹੁੰਦੀ ਹੈ।
ਤਾਂ ਉਹ ਕੰਮ। ਹੂੰ
ਸੋ ਅਗਰ ਨਹੀਂ ਵੀ ਪਤਾ ਤਾਂ ਤੁਸੀਂ ਮਤਲਬ ਯਾਨੀ ਕਿ ਠੀਕ ਹੈ, ਅੱਜ ਕੱਲ੍ਹ ਮਤਲਬ ਯਾਨੀ ਕਿ ਬਹੁਤ ਵਧੀਆ ਯੁੱਗ ਹੈ, ਹਰ ਤਕਨੀਕ ਨਾਲ ਅਸੀਂ ਤੁਸੀਂ ਵੈਰੀਫਾਈ ਕਰ ਸਕਦੇ ਹੋ, ਹੈ ਨਾ, ਹਰ ਇੱਕ ਚੀਜ਼ ਆ।
ਹਾਂਜੀ, ਸਹੀ ਗੱਲ ਹੈ, ਲੋਕਾਂ ਨੂੰ ਵੀ ਪਤਾ।
ਅਤੇ ਮਤਲਬ ਕਿ ਹਰ ਇੱਕ 'ਚ ਨੌਲੇਜ ਅੱਜ ਕੱਲ੍ਹ, ਪਰ ਫਿਰ ਵੀ ਆਪਾਂ ਉੱਥੇ ਨਾ ਸੀਮਿਤ ਰਹਿ ਕੇ ਆਪਾਂ ਨੂੰ ਜਿਹੜੀ ਚੀਜ਼ ਚਾਹੀਦੀ ਹੈ, ਆਪਣੀ ਸੱਥ ਚਾਹੀਦੀ ਹੈ। ਵੱਡੀ ਗੱਲ ਇਹ ਹੈ ਵੀ ਆਪਣੀ ਸੱਥ ਹੈ ਉਹ ਉਸ ਤਰ੍ਹਾਂ ਬਣੀ ਰਹੇ, ਠੀਕ ਹੈ ਨਾ।
ਸੱਥ ਬਾਰੇ ਵੀ ਜ਼ਿਕਰ ਕਰਾਂਗੇ। ਅੱਜ ਕੱਲ੍ਹ ਜੋ ਚੱਲਿਆ ਹੋਇਆ ਮਾਹੌਲ ਬਹੁਤ ਗਰਮਾ ਗਰਮੀ ਦੇ ਵਿੱਚ ਕਿ ਲੋਕੀ ਸਰਪੰਚੀ ਦੇ ਵਿੱਚ ਇੰਨਾ, ਜਿਵੇਂ ਪੈਸੇ ਬਾਰੇ ਆਪਾਂ ਦੇਖ ਰਹੇ ਹਾਂ, ਪੇਪਰਾਂ ਦੇ ਵਿੱਚ ਵੀ ਆ ਰਿਹਾ, ਚੈਨਲ ਬਟਾਲੇ ਚੈਨਲ।
ਹੂੰ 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 ਗਗਨ ਜੀ ਚਾਹ ਵੀ ਲੈ ਲੈਣਾ।
ਹਾਂਜੀ ਹਾਂਜੀ, ਜ਼ਰੂਰ ਚਲੋ।
ਹਾਂਜੀ।
ਬਟਾਲਾ ਤੋਂ ਕੋਈ ਪਿੰਡ ਦੇ ਵਿੱਚ ਬੀਜੇਪੀ ਦੇ ਲੀਡਰ ਦੋ ਕਰੋੜ ਤੀਕਰ ਦੀ ਬੋਲੀ ਗਈ। ਪੂਰਾ ਚੋਣ ਕਮਿਸ਼ਨਰ ਪ੍ਰਸ਼ਾਸਨ ਉੱਥੇ ਪਹੁੰਚਿਆ, ਲੇਕਿਨ ਉਹ ਨਹੀਂ ਮਿਲੇ।
ਹੂੰ
ਇਸ ਤਰ੍ਹਾਂ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਅੰਤ ਦੇ ਵਿੱਚ। ਇਸ ਵੀਡੀਓ ਦੇ ਲਾਸਟ ਦੇ ਵਿੱਚ ਦੇਖਣਾ ਕਿ ਉਹ ਫੇਰ ਦੁਬਾਰਾ ਖੜਾ ਹੋ ਰਿਹਾ, ਕਹਿੰਦਾ ਕਿ ਮੈਂ ਆ ਰਿਹਾ।
ਹੂੰ
ਤੇ ਲੋਕ ਸਹਿਮਤ ਨਹੀਂ, ਉਹ ਪਿਛਲਾ ਹਿਸਾਬ ਕਿਤਾਬ ਉਹ ਤੋਂ ਮੰਗ ਰਹੇ ਨੇ।
ਸੋ ਮੇਰੇ ਖਿਆਲ 'ਚ ਗਗਨ ਜੀ, ਜਿੱਥੇ ਤੱਕ ਹੈ ਖਿਆਲ, ਆਪਾਂ ਨੂੰ ਸੰਭਲਣ ਦੀ ਬਹੁਤ ਲੋੜ ਹੈ। ਸੰਭਲੋ ਯਾਰ, ਬਹੁਤ ਲੋੜ ਹੈ ਸੰਭਲਣ ਦੀ। ਅਜੇ ਆਪਣੇ ਬਹੁਤ ਵੱਡੇ ਵੱਡੇ ਕਾਰਜ ਪਏ ਹੈ, ਠੀਕ ਨਾ?
ਹਾਂਜੀ।
ਬਹੁਤ ਸਾਰੇ ਆਪਣੇ ਪੰਜਾਬ ਦੇ ਮੁੱਦੇ ਹੈਗੇ ਆ ਜਿਹੜੇ ਉਹ ਹੱਲ ਕਰਨ ਵਾਲੇ ਪਏ ਹੈ, ਠੀਕ ਹੈ ਨਾ? ਸਰਕਾਰਾਂ ਸਰਕਾਰਾਂ ਨੇ ਠੀਕ ਹੈ ਵੀ ਇੱਕ ਬੰਦਾ ਚਲੋ ਦੋ ਕਰੋੜ ਦੀ ਮਤਲਬ ਯਾਨੀ ਕਿ ਬੋਲੀਆਂ ਲਾ ਲਏ ਲਾ ਰਹੇ ਆ, ਲੱਖਾਂ ਦੀਆਂ ਬੋਲੀਆਂ ਲਾ ਰਹੇ ਆ, ਠੀਕ ਹੈ ਨਾ?
ਹੂੰ
ਫਿਰ ਤੁਸੀਂ ਯਾਰ ਉਹ ਲੱਖਾਂ ਦੀਆਂ ਬੋਲੀਆਂ ਲਾ ਰਹੇ ਹੋ ਤੇ ਉਹਨਾਂ ਪੈਸਾ ਪਿੰਡ ਉਹ ਫਿਰ ਪਿੰਡ ਦੀ ਲਾ ਲਓ ਨਾ ਉਹਨਾਂ ਪੈਸਾ,
ਫਿਰ ਲੋਕਾਂ ਦੇ ਕੰਮ ਤਾਂ ਨਹੀਂ ਹੋਣਗੇ ਫਿਰ ਉਹ। ਹੂੰ ਉਹੀ ਤਾਂ ਗੱਲ ਆ, ਫਿਰ ਪਿੰਡ ਦੇ ਕੰਮ ਤਾਂ ਨਹੀਂ ਹੁੰਦੇ ਫਿਰ।
ਓਨੇ ਪੈਸੇ ਨਾਲ ਤੁਸੀਂ ਪਿੰਡ ਨੂੰ ਵਧੀਆ ਬਣਾ ਲਓ ਯਾਰ, ਸਰਬਸੰਮਤੀ ਨਾਲ ਤੁਸੀਂ ਸਰਪੰਚ ਹੋ।
ਹੂੰ ਉਹੀ ਤਾਂ ਤਾਂ ਪਿੰਡ ਦੇ ਕੰਮ ਵੀ ਹੋਣਗੇ।
ਦੂਸਰੀ ਇੱਕ ਗੱਲ ਹੋਰ ਵੀ ਦੇਖੀ ਜੀ, ਜੋ ਪਹਿਲਾਂ ਤੁਰੀ ਆਉਂਦੀ ਹੈ ਵੀ ਜਿਵੇਂ ਪਾਰਟੀ ਬਾਜੀ ਦਾ ਮੁੱਦਾ ਹੈਗਾ ਹਨਾ, ਹਰ ਇੱਕ ਪਿੰਡ ਦੇ ਵਿੱਚ ਹੋਊਗਾ ਇਹ,
ਹਾਂਜੀ, ਇਹ ਤਾਂ ਚਰਚ ਹਰ ਇੱਕ ਪਾਸੇ ਹੀ।
ਕਿਉਂਕਿ ਇੱਕ ਸਰਪੰਚ ਖੜਾ ਹੁੰਦਾ, ਤਿੰਨ ਚਾਰ ਸਰਪੰਚ ਲਗਭਗ ਖੜੇ ਹੁੰਦੇ ਆ, ਤੇ ਉਹਦੇ ਵਿੱਚ ਜਦੋਂ ਇੱਕ ਸਰਪੰਚ ਬਣ ਜਾਂਦਾ ਹੈ, ਦੂਸਰੇ ਉਹਦੇ ਵਿਰੋਧੀ ਸਦਾ ਲਈ ਹੀ ਰਹਿੰਦੇ,
ਹੂੰ ਹੂੰ ਸਹੀ ਗੱਲ ਹੈ, ਆਪ ਸਾਡੇ ਬਰਾਬਰ ਖੜੇ ਆ ਕੇ।
ਠੀਕ ਹੈ ਨਾ? ਵੀ ਯਾਰ ਬਰਾਬਰ ਖੜਾ ਹੈ ਯਾਰ। ਪਿੰਡ ਦੇ ਮੁੱਦੇ ਹੈ ਜਿਹੜੇ, ਪਿੰਡ ਦਾ ਆਪਣਾ ਜਿਹੜਾ ਹੈਗਾ ਵਾਤਾਵਰਨ ਹੈ, ਜੋ ਵੀ ਸਮਾਜ ਹੈ ਪਿੰਡ ਦਾ, ਉਹ ਤਾਂ ਆਪਣਾ ਸਾਂਝਾ ਹੈ। ਉਹ ਮੁੱਦਿਆਂ ਕਾਰਨ ਕਈ ਵਾਰੀ ਪਿੰਡ ਦੇ ਆਪਣੇ ਕਾਰਜ ਵੀ ਰੁਕ ਜਾਂਦੇ, ਠੀਕ ਹੈ ਨਾ?
ਹੂੰ ਸਹੀ ਗੱਲ ਹੈ।
ਯਾਰ ਅਸੀਂ ਆਹ ਕੰਮ ਕਰ ਰਹੇ ਸੀਗੇ, ਆਹ ਨਹੀਂ ਹੋਇਆ ਯਾਰ, ਫਲਾਣੇ ਨੇ ਹੁਣ ਦਿੱਤਾ।
ਅਗਲਾ ਕਹਿੰਦਾ ਆਹ ਕਰਨਾ ਸੀਗਾ ਤੇ ਉਹ ਆਪਸ ਦੇ ਵਿੱਚ।
ਸੋ ਪਾਰਟੀਆਂ ਨੂੰ ਮੇਰੇ ਖਿਆਲ 'ਚ ਦੋਸਤੋ ਯਾਰ ਆਪਾਂ ਨੂੰ ਸਾਈਡ 'ਤੇ ਰੱਖ ਦੇਣਾ ਚਾਹੀਦਾ, ਠੀਕ ਹੈ ਨਾ? ਪਾਰਟੀਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਚਲੋ ਠੀਕ ਹੈ, ਹਰ ਇੱਕ ਬੰਦਾ ਕਿਤੇ ਵੀ ਖੜਾ ਹੈ, ਠੀਕ ਹੈ, ਆਪਾਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਪਾਰਟੀ ਆਪਦੀ ਜਗ੍ਹਾ, ਪਰ ਲੋਕਾਂ ਦਾ ਜਿਹੜਾ ਭਾਈਚਾਰਕ ਸਾਂਝ ਹੈ ਆਪਣੀ, ਠੀਕ ਹੈ ਨਾ, ਉਸ ਪੁਰਾਣੇ ਸਮੇਂ ਨੂੰ ਲੈ ਕੇ ਆਓਗੇ ਨਾ ਤੁਸੀਂ, ਵਧੀਆ ਰਵਾਂਗੇ ਆਪਾਂ ਸਾਰੇ।
ਸਹੀ ਗੱਲ ਹੈ, ਕਿਉਂਕਿ ਦੇਖੋ ਰਾਤ ਬਰਾਤੇ ਪਿੰਡ ਦੇ ਹੀ ਬੰਦੇ ਨੇ ਜਾਂ ਵਾਸੀ ਨੇ ਕੰਮ ਆਉਣਾ,
ਉਹਨਾਂ ਨਹੀਂ ਕੰਮ ਆਉਣਾ।
ਚਾਹੇ ਆਪਾਂ ਸਰਕਾਰ
ਚਾਹ ਵੀ ਠੰਡੀ ਨਾ ਹੋ ਜਾਈ, ਚਾਹ ਲੈ ਲਓ।
ਚਾਹ ਦਾ ਜ਼ਿਕਰ ਬਾਰ-ਬਾਰ।
ਦੇਖੋ ਚਾਹ ਇੱਕ ਆਪਣੀ ਜੀ ਪੰਜਾਬੀਆਂ ਦੀ ਬਹੁਤ ਇੱਕ ਹੈ, ਕਿਉਂਕਿ ਹਰ ਕੋਈ ਆਪਣੇ ਘਰ ਆਉਂਦਾ, ਆਪਾਂ ਸਤਿਕਾਰ ਨਾਲ ਉਹਨੂੰ ਪਾਣੀ ਵੀ ਫੜਾਉਂਦੇ ਹਾਂ, ਚਾਹ ਵੀ ਫੜਾਉਂਦੇ। ਸੋ ਚਾਹ ਇਹਦੇ ਵਿੱਚ ਵੀ ਇੱਕ ਭਾਈਚਾਰਕ ਸਾਂਝ ਹੁੰਦੀ ਹੈ। ਸੋ ਆਪਾਂ ਯਾਰ ਉੱਪਰ ਉੱਠ ਕੇ ਪਾਰਟੀਆਂ ਨੂੰ ਸਾਈਡ ਤੇ ਰੱਖ ਕੇ ਆਪਾਂ ਉੱਪਰ ਉੱਠ ਕੇ, ਠੀਕ ਹੈ ਨਾ, ਸਾਰੇ ਇਕੱਠੇ ਹੋ ਕੇ ਆਪਾਂ ਨੂੰ ਮੇਰੇ ਖਿਆਲ 'ਚ ਗਗਨ ਜੀ ਹਨਾ, ਪਿੰਡਾਂ ਦੇ ਵਿੱਚ ਜਿਹੜਾ ਹੋ ਰਿਹਾ, ਸਾਰੇ ਇਕੱਠੇ ਹੋ ਕੇ ਅਗਰ ਜੇ ਕੀਤਾ ਜਾਵੇ ਤਾਂ ਸਾਰੇ ਕਾਰਜ ਸਵਰ ਜਾਣਗੇ ਵਧੀਆ।
ਹੂੰ ਸਹੀ ਗੱਲ ਹੈ।
ਇਹ ਪਿੰਡ ਵਾਲਿਆਂ ਦੇ,
ਤੇ ਪਿੰਡਾਂ ਨੂੰ, ਪਿੰਡ ਤਾਂ ਸਵਰਗ ਬਣ ਜਾਣਗੇ।
ਇਹ ਹੁਣ ਪਿੰਡ ਵਾਲਿਆਂ ਦੇ ਹੱਥ 'ਚ ਨੇ ਕਿ ਸਰਬਸੰਮਤੀ ਨਾਲ ਸਰਪੰਚ ਚੁਣੋ
ਹੂੰ
ਅਤੇ ਬੋਲੀ ਵਾਲਾ ਕੰਮ ਜਾਂ ਗੁੱਟਬਾਜੀ ਵਾਲਾ ਕੰਮ ਨਾ ਹੋਵੇ
ਗੁੱਟਬਾਜੀ ਵਾਲਾ ਕੰਮ ਨਾ ਕਰੋ, ਇਹ ਆਪਣਾ ਨੁਕਸਾਨ ਹੈ, ਆਪਣੇ ਬੱਚਿਆਂ ਦਾ ਨੁਕਸਾਨ ਹੈ, ਹਨਾ।
ਇਹਦੇ 'ਚ। ਪਤਾ ਕੀ, ਦੂਜੀ ਪਾਰਟੀ ਵਾਲੇ ਜਾਂ ਕੋਈ ਕਿਸੇ ਦੀ ਖੁੰਦਕ ਹੁੰਦੀ ਹੈ, ਉਹ ਆਪਦੇ ਅਗਲਾ ਖੁੰਦਕ ਕੱਢ ਜਾਂਦਾ।
ਹਾਂ, ਉਹਦੇ ਵਿੱਚ ਪਰਿਵਾਰਾਂ ਦਾ ਨੁਕਸਾਨ ਹੈ। ਸੋ ਪਰਿਵਾਰਾਂ ਦਾ ਨੁਕਸਾਨ ਨਹੀਂ ਕਰਨਾ, ਕੱਲ੍ਹ ਨੂੰ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ, ਆਪਾਂ ਸਿੱਖਿਆ ਦੇ ਵੱਲ ਜ਼ਿਆਦਾ ਜਾਣਾ, ਠੀਕ ਹੈ ਜੀ। ਸੋ ਸਿੱਖਿਆ ਆਪਾਂ ਨੂੰ ਜਿੰਨਾ, ਆਪਾਂ ਤਾਂ ਇਹ ਦੇਖਣਾ ਹੈ ਵੀ ਸਰਪੰਚ ਹੈ ਜਿਹੜਾ, ਅਗਰ ਆਪਾਂ ਆਪਣੇ ਪਿੰਡ ਦਾ ਸਰਪੰਚ ਬਣਦਾ, ਆਪਾਂ ਨੂੰ ਇਹ ਜਾਣਕਾਰੀਆਂ ਹੋਣੀਆਂ ਚਾਹੀਦੀਆਂ ਵੀ ਸਾਡੇ ਪਿੰਡ ਦੇ ਸਰਪੰਚ ਕੋਲੇ ਕਿੰਨੀ ਪਾਵਰ ਹੈ, ਅਸੀਂ ਕੀ ਕਰ ਸਕਦੇ ਹਾਂ।
ਹੂੰ
ਪਿੰਡਾਂ ਦੇ ਮਾਮਲੇ ਪਿੰਡਾਂ ਦੇ ਵਿੱਚ ਹੀ ਨਿਪਟਾਏ ਜਾ ਸਕਦੇ ਆ। ਇਹ ਪਾਵਰ ਹੁਣ ਤੁਸੀਂ ਦੇਖ ਲਓ, ਅਦਾਲਤ ਅਦਾਲਤ ਜਿੰਨੀ ਪਾਵਰ ਹੈ ਉਹ ਤੱਕ ਜਾਣ ਨਾ। ਸੋ ਉਹਦੇ ਵਿੱਚ ਤੁਸੀਂ ਕਿੰਨਾ ਮਤਲਬ ਯਾਨੀ ਕਿ ਪੈਸਾ ਜਿਹੜਾ ਇਨਵੈਸਟ ਹੁੰਦਾ ਬਹੁਤ ਸਾਰੇ ਕੇਸਾਂ 'ਚ, ਉਹ ਪੈਸਾ ਉਹ ਪੈਸਾ ਵੀ ਆਪਣਾ ਪਿੰਡ 'ਚ ਇਨਵੈਸਟ ਹੋ ਸਕਦਾ,
ਸਹੀ ਗੱਲ ਹੈ। ਕੇਸ ਤਾਂ ਚੱਲਦੇ ਰਹਿੰਦੇ ਆ। ਹਾਂ, ਉਹ ਕਿੰਨੇ ਬੱਚਿਆਂ ਲਈ ਕੀ ਕੁਛ ਅੱਗੇ ਆਉਣ ਵਾਲੀ ਨਵੀਂ ਜਨਰੇਸ਼ਨ ਲਈ ਲਾਇਬ੍ਰੇਰੀ ਲਾਇਬ੍ਰੇਰੀ ਹੋ ਗਈ, ਗਰਾਊਂਡ ਹੋ ਗਏ, ਸਟੇਡੀਅਮ ਹੋ ਗਿਆ, ਹੋਸਪਿਟਲ ਹੋ ਗਏ, ਕੀ ਕੁਛ ਬਣ
ਠੀਕ ਹੈ ਨਾ। ਜਿਵੇਂ ਸਿੱਖਿਆ ਪ੍ਰਣਾਲੀ ਹੋ ਗਈ ਆਪਣੀ, ਲਾਇਬ੍ਰੇਰੀ ਹੋ ਗਈ, ਸਟੇਡੀਅਮ, ਸਿੱਖਿਆ ਪ੍ਰਣਾਲੀ ਹੋ ਗਈ, ਸਫਾਈ ਦਾ ਹੋ ਗਿਆ, ਠੀਕ ਹੈ ਨਾ, ਪਿੰਡ ਨੂੰ ਹਰਿਆ ਭਰਿਆ ਕਰਨਾ ਉਹ ਹੋ ਗਿਆ, ਹੈ ਨਾ।
ਸਾਰਾ ਕੁਛ। ਉਹ ਹਾਂ, ਬਹੁਤ ਪ੍ਰੋਜੈਕਟ ਸਾਰਾ
ਸਕੂਲਾਂ ਦੇ ਵਿੱਚ
ਗੌਰਮੈਂਟ ਸਾਰਾ ਕੁਝ ਦਿੰਦੀ ਹੈ ਇਹਨਾਂ ਨੂੰ।
ਸਕੂਲਾਂ ਦੇ ਵਿੱਚ ਬੱਚਿਆਂ ਨੂੰ ਟਾਈਮ ਸਿਰ ਪਹੁੰਚਾਉਣਾ ਔਰ ਸਕੂਲਾਂ ਦੇ ਵਿੱਚ ਸਟਾਫ ਨੂੰ ਟਾਈਮ ਸਿਰ ਲਿਆਉਣਾ ਲਿਆਉਣਾ ਮਤਲਬ ਯਾਨੀ ਕਿ ਉੱਥੇ ਇੱਕ ਚੈਕਿੰਗ ਹੈ ਕਿ ਯਾਰ, ਕਿਉਂਕਿ ਸਰਪੰਚ ਨਾਲ ਮੇਰੇ ਖਿਆਲ 'ਚ ਮੈਂਬਰ ਵੀ ਹੁੰਦੇ ਕੁਛ
ਹੂੰ ਸਹੀ ਗੱਲ, ਮੈਂਬਰ ਵੀ ਹੁੰਦੇ ਹੈ ਉਹਨਾਂ ਦੇ ਨਾਲ।
ਉਹਨਾਂ ਦੇ ਨਾਲ, ਉਹ ਵੀ ਪਾਵਰ ਹੈ ਉਹਨਾਂ ਦੀ,
ਹਾਂ,
ਠੀਕ ਹੈ। ਸੋ ਨੌਜਵਾਨਾਂ ਦੀ ਵੀ ਇਕਾਈ ਬਣਾਈ ਜਾ ਸਕਦੀ ਹੈ, ਇੱਕ ਨੌਜਵਾਨਾਂ ਦੀ ਇਕਾਈ ਬਣਾ ਕੇ। ਸੋ ਮੇਰੇ ਖਿਆਲ 'ਚ ਮੇਰੇ ਖਿਆਲ 'ਚ ਸਾਨੂੰ ਇੱਧਰਲੇ ਪਾਸੇ ਮੁੜਨਾ ਚਾਹੀਦਾ ਯਾਰ।
ਨੌਜਵਾਨ ਮੁੰਡੇ ਵੀ ਲਿਆਏ ਜਾਣ ਅੱਗੇ
ਸੋ ਬਾਕੀ ਤੁਸੀਂ ਆਪਦੇ ਸੁਝਾਅ ਵੀ ਦੇਣੇ ਆ, ਠੀਕ ਹੈ ਨਾ, ਵੀ ਯਾਰ ਸਾਨੂੰ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਸਾਨੂੰ ਕੋਈ ਕਰਨਾ ਚਾਹੀਦਾ ਹੈ ਕਿ ਕਿਸ ਵਿਸ਼ੇ 'ਤੇ ਸਾਨੂੰ ਬੋਲਣਾ ਚਾਹੀਦਾ ਹੈ, ਠੀਕ ਹੈ ਨਾ।
ਕਿ ਜੋ ਪਹਿਲਾਂ
ਇਹ ਨਹੀਂ ਕੋਈ ਅਸੀਂ ਕੋਈ ਜ਼ਿਆਦਾ ਜਾਣਕਾਰ ਨਹੀਂ ਹੈ, ਅਸੀਂ ਲਾਈਵ ਹੋਏ ਹਾਂ ਦੋਨੇ ਭਾਈ, ਠੀਕ ਹੈ ਜੀ। ਸੋ ਅਸੀਂ ਤਾਂ ਇਸ ਪਾਸੇ ਵੱਲ ਜਾ ਰਹੇ ਹਾਂ, ਗੱਲ ਕਰ ਰਹੇ ਹਾਂ ਵੀ ਯਾਰ ਇੱਕ ਤਾਂ ਬੋਲੀਆਂ ਮੇਰੇ ਖਿਆਲ 'ਚ ਨਾ ਲੱਗਣ ਤਾਂ ਵਧੀਆ ਗੱਲ ਹੈ, ਸਰਪੰਚੀ 'ਤੇ ਪੈਸਾ ਨਾ ਖਰਚਿਆ ਜਾਵੇ ਤਾਂ ਵਧੀਆ ਗੱਲ ਹੈ। ਪਿੰਡ ਦੇ ਵਿੱਚੋਂ ਕੋਈ ਵੀ ਵਧੀਆ ਬੰਦਾ ਲੈ ਲਓ ਯਾਰ, ਕਿੰਨੇ ਪੜ੍ਹੇ ਲਿਖੇ ਅੱਜ ਕੱਲ੍ਹ ਯਾਰ, ਕੋਈ ਵਧੀਆ ਬੰਦਾ ਲੈ ਲਓ,
ਨੌਜਵਾਨ ਮੁੰਡਿਆਂ ਨੂੰ ਵੀ ਅੱਗੇ ਲਿਆਇਆ ਜਾਵੇ ਕਿ ਨਹੀਂ,
ਨੌਜਵਾਨ ਮੁੰਡਿਆਂ ਨੂੰ ਅੱਗੇ ਲਿਆਓ,
ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਅੱਗੇ ਆਉਣ।
ਠੀਕ ਹੈ ਨਾ। ਨੌਜਵਾਨ ਨਹੀਂ ਤਾਂ ਹੋਰ ਚਲੋ ਤੁਸੀਂ ਅਗਰ ਤੁਸੀਂ ਵੱਡੇ ਨੂੰ ਬਣਨੇ ਆ ਜੀ ਵੀ ਇਸ ਤਰ੍ਹਾਂ ਹੁੰਦਾ ਜਿਹੜੇ ਸਿਆਣਾ ਬੰਦਾ, ਉਹਦੇ ਨਾਲ ਨੌਜਵਾਨ ਹੋ ਜਾਓ ਦੂਸਰੇ ਮੈਂਬਰ।
ਹਾਂ ਹਾਂ, ਕਿ ਨੌਜਵਾਨ ਪੀੜ੍ਹੀ ਅੱਗੇ ਆਵੇ ਤਾਂ ਹੋਰ ਵੀ ਵਧੀਆ ਗੱਲ ਹੈ।
ਦੂਸਰਾ ਇਹ ਹੈ ਵੀ ਥੋੜਾ ਚੇਂਜ ਵੀ ਜ਼ਰੂਰੀ ਹੈ।
ਕਿਉਂਕਿ ਨੌਜਵਾਨ ਮੁੰਡੇ ਆਉਣਗੇ ਨਾ, ਇਹਨਾਂ ਤੋਂ ਆਪਾਂ ਦੇਖੋ ਨਵੀਂ ਚੀਜ਼
ਬਿਲਕੁਲ ਬਿਲਕੁਲ, ਨੌਜਵਾਨਾਂ ਨੂੰ ਅੱਗੇ ਲੈ ਕੇ ਆਓ ਜੀ। ਨੌਜਵਾਨ ਹੈ ਉਹ ਇੱਕ ਲੀਹ ਬਣਾਉਣਗੇ ਆਪਣੇ ਵਾਸਤੇ, ਆਉਣ ਵਾਲੀ ਪੀੜ੍ਹੀ ਵਾਸਤੇ ਵੀ ਲੀਹ ਬਣੂ, ਠੀਕ ਹੈ ਨਾ?
ਬਣੂਗੀ, ਕਿਉਂਕਿ ਨੌਜਵਾਨ ਮੁੰਡਿਆਂ ਨੇ ਹਰ ਇੱਕ ਅਲੱਗ ਚੀਜ਼, ਹਰ ਇੱਕ ਅੱਗੇ ਜੋ ਹੁਣ ਜਨਰੇਸ਼ਨ ਅਪਡੇਟ ਹੋਈ ਵੀ ਹੈ, ਠੀਕ ਹੈ, ਗੌਰਮੈਂਟ ਕੰਨੀ ਜੋ ਵੀ ਕੀ ਕੁਛ ਆ ਰਿਹਾ, ਸਭ ਕੁਛ ਮਿਲ ਰਿਹਾ, ਉਹ ਆਪਾਂ ਉਹ ਅਗਲਾ ਉੱਥੇ ਕਰੂਗਾ।
ਬਿਲਕੁਲ। ਹੂੰ ਹੂੰ
ਜਿਹੜੇ ਪਹਿਲਾਂ ਵਾਲੇ ਸੀ ਜਾਂ ਬੋਲੀਆਂ ਲੱਗਦੀਆਂ, ਉਹ ਫਿਰ ਇੱਕ ਵਾਰ ਤਾਂ ਅਗਲਾ ਬੋਲੀ ਲਾ ਕੇ ਕਰ ਲਊ, ਉਹ ਫਿਰ ਕੱਢੂਗਾ ਕਿੱਥੋਂ?
ਹੂੰ
ਤੁਹਾਨੂੰ ਕੁਛ ਮਿਲਣਾ ਨਹੀਂ, ਸਰਕਾਰੀ ਪੈਸਾ ਆਪ ਖਾ ਜਾਣਾ।
ਯਾਰ ਬੋਲੀਆਂ ਵਾਲਾ ਕੰਮ ਤਾਂ ਖਰਾਬ ਹੈ ਭਾਈ, ਸਿੱਧੀ ਜੀ ਗੱਲ ਹੈ,
ਉਹ ਫਿਰ ਉਹ ਗਾਣਾ ਆ ਜਾਂਦਾ ਫਿਰ ਉਹੀ,
ਠੀਕ ਹੈ ਨਾ?
ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ।
ਸਰਕਾਰੀ ਪੈਸਾ ਖਾਵਾਂਗੇ ਆਪਾਂ, ਸਰਕਾਰੀ ਆਪਾਂ ਯਾਰ ਸਰਕਾਰ।
ਉਹ ਗਾਣਾ ਐ ਲੱਗਦਾ, ਉਹ ਉਹ ਗਾਣਾ ਇਹਨਾਂ ਤੇ ਢੁਕਦਾ, ਉਹ ਇਹ ਗਾਣਾ ਉਹਨਾਂ ਤੇ ਢੁਕਦਾ, ਇਹ ਇਹ ਗਾਣਾ
ਗਗਨ ਜੀ, ਤੁਸੀਂ ਬਿਲਕੁਲ ਸਹੀ ਗੱਲ ਦੋਸਤੋ, ਇਹ ਗੱਲਾਂ ਦੇ ਵਿੱਚੋਂ ਗੱਲ ਹੀ ਆ ਜਾਂਦੀ ਹੈ। ਸੋ ਸਰਕਾਰੀ ਪੈਸਾ ਜਿਹੜਾ, ਬਹੁਤ ਸਾਰੇ ਗੀਤ ਆਉਂਦੇ ਆ ਸਾਡੇ ਸਮਾਜ ਦੇ ਵਿੱਚ, ਕੁਛ ਤਾਂ ਸਾਡੇ ਸਮਾਜ ਨੂੰ ਉਹ ਸੇਧ ਦੇ ਜਾਂਦੇ ਆ ਤੇ ਕੁਛ ਗੀਤ ਜਿਹੜੇ ਹੁੰਦੇ ਆ ਉਹ ਸੇਧ ਨੂੰ ਅਸੇਧ ਕਰ ਜਾਂਦੇ ਆ, ਹਨਾ? ਸੋ ਡਾਇਰੈਕਟ ਐਂਡ ਡਾਇਰੈਕਟਲੀ ਯਾਨੀ ਕਿ ਬਹੁਤ ਸਾਰੇ ਗੀਤ ਆਉਂਦੇ ਆ। ਸੋ ਇਹਨਾਂ ਨੂੰ ਗੀਤਾਂ ਨੂੰ ਵੀ ਮੇਰੇ ਖਿਆਲ 'ਚ ਉੱਥੋਂ ਤੱਕ ਹੀ ਰੱਖੋ ਜੀ, ਸਾਡਾ ਮਨੋਰੰਜਨ ਦਾ ਸਾਧਨ ਹੀ ਹੈ, ਵੀ ਇਹਨਾਂ ਨੂੰ ਆਪਾਂ ਹਕੀਕਤ ਦੇ ਵਿੱਚ ਨਾ ਲੈ ਕੇ ਆਈਏ, ਠੀਕ ਹੈ ਨਾ?
ਹੂੰ ਨਾ ਲਿਓ।
ਸੋ ਉਹੋ ਜਿਹੇ ਗੀਤ ਜਿਹੜੇ ਪਰਿਵਾਰਾਂ ਵਿੱਚ ਸੁਣ ਸਕੀਏ ਆਪਾਂ, ਹਨਾ?
ਹੂੰ ਬਾਕੀ ਆਪਾਂ
ਸੋ ਚਲੋ ਇਹ ਵਿਸ਼ੇ ਅਲੱਗ ਹੈ, ਬਹੁਤ ਸਾਰੇ ਮੈਂ ਪਹਿਲਾਂ ਵੀ ਗੱਲ ਆਪਾਂ ਕਰ ਚੁੱਕੇ ਹਾਂ ਨਾ, ਇਹ ਬਹੁਤ ਸਾਰੇ ਵਿਸ਼ੇ ਹੈ ਜਿਹੜੇ ਤੇ ਆਪਾਂ ਗੱਲਬਾਤ ਕੀਤੀ ਜਾ ਸਕਦੀ ਹੈ।
ਹਾਂਜੀ
ਸੋ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜਿਹੜਾ ਸਰਕਾਰ ਦਾ ਪੈਸਾ ਹੈ, ਸਰਕਾਰ ਦੀਆਂ ਜਿਹੜੀਆਂ ਗਰੰਟਾਂ ਹੈ, ਉਹ ਪਿੰਡ ਦੇ ਵਿੱਚ ਨਾ ਲੱਗ ਕੇ ਉਹ ਗਰੰਟਾਂ ਜੀ ਪਿੱਛੇ ਮੁੜ ਜਾਂਦੀਆਂ, ਕਹਿੰਦੇ ਲਾਈ ਨਹੀਂ ਕਿਸੇ ਨੇ।
ਹੂੰ ਖਾ ਕੋਈ ਹੋਰ ਜਾਂਦਾ,
ਉਹ ਜਾਂ ਤਾਂ ਹੁਣ ਤਾਂ ਭਈ ਹੁਣ ਉਹ ਜਾਂ ਸਰਕਾਰ ਜਾਣੇ ਤੇ ਜਾਂ ਸਰਪੰਚ ਜਾਣ, ਮੈਂਬਰ ਜਾਣ।
ਖਾ ਹੀ ਜਾਂਦੇ ਆ ਜੀ, ਖਾ ਜਾਂਦੇ ਨੇ। ਹਾਂਜੀ, ਨਹੀਂ ਉਹ ਖਾ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਪਿੰਡ ਵਾਸੀ ਖੁਦ ਬੋਲ ਰਹੇ ਹੈ।
ਬਾਕੀ ਇੱਕ ਗਗਨ ਜੀ ਆਪਾਂ ਉਹ
ਵਾਇਰਲ ਵੀਡੀਓ ਬਾਰੇ ਆਪਾਂ ਗੱਲ ਕਰ ਰਹੇ ਸੀ, ਤੁਹਾਨੂੰ ਮੈਂ ਦੱਸਿਆ ਵੀ ਸੀ
ਇੱਕ ਮੈਂ ਆਪਾਂ ਗੱਲ ਉਹ ਵੀ ਕਰ ਲਈ ਆਰ ਟੀ ਬਾਰੇ, ਹਨਾ?
ਆਰ ਟੀ I ਬਾਰੇ।
ਹਾਂ, ਵੀ ਉਹ ਆਰ ਟੀ ਬਾਰੇ ਪਾ ਕੇ ਪੁੱਛ ਵੀ ਸਕਦੇ ਵੀ ਕਿੰਨੀ ਗ੍ਰਾਂਟ ਆਈ ਹੈ,
ਹਾਂ, ਉਹ ਤਾਂ ਆਰ ਟੀ I ਦਾ, ਹਾਂ, ਕੋਈ ਵੀ ਕਿਸੇ ਚੀਜ਼ ਦੀ ਵੀ
ਹਨਾ? ਉਹ ਆਰ ਟੀ ਦਾ ਵਿਸ਼ਾ ਵੀ ਹੈਗਾ ਯਾਰ, ਆਪਾਂ ਸਾਰੇ ਪੜ੍ਹੇ ਲਿਖੇ ਆਪਾਂ ਵੀ ਆਰ ਟੀ ਪਾ ਕੇ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਗ੍ਰਾਂਟ ਆਈ ਹੈ, ਕਿੰਨੀ ਕਿੱਥੇ ਪੈਸੇ ਲੱਗੇ ਹੈ, ਤੁਸੀਂ ਆਰ ਟੀ ਰਾਹੀਂ ਸਰਕਾਰ ਤੋਂ ਪੁੱਛ ਸਕਦੇ ਹੋ।
ਗੱਲ ਆਪਾਂ ਉਹੀ ਚੱਲ ਰਹੀ ਸੀ ਨਾ ਹੁਣੇ, ਮੈਂ ਹੁਣੇ ਕਹਿ ਕੇ ਹਟਿਆ ਸੀ ਕਿ ਨੌਜਵਾਨ ਪੀੜ੍ਹੀ ਨੂੰ ਮੂਹਰੇ ਲਿਆਵਾਂਗੇ ਨਾ, ਕਿਉਂਕਿ ਪਿੰਡ ਦੇ ਵਿੱਚ ਕੋਈ ਇੰਨੇ ਪੜ੍ਹੇ ਲਿਖੇ ਲੋਕ ਹੈ ਨਹੀਂ ਕਿ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਹੋਊਗਾ।
ਹਾਂ ਬਿਲਕੁਲ। ਹੂੰ
ਇਹ ਨੌਜਵਾਨ ਮੁੰਡਿਆਂ ਨੂੰ ਪਤਾ ਹੈ ਅਤੇ ਇੱਥੇ ਆਉਣਗੇ ਅਤੇ ਉਹ ਆਰ ਟੀ I apply ਕਰਨਗੇ ਜਾਂ ਕੁਛ ਵੀ, ਫਿਰ ਉਹ ਚੀਜ਼ ਨਿਕਲਦੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਅਤੇ ਜਿਹੜੀ ਮੈਂ ਗੱਲ ਕਰ ਰਿਹਾ ਸੀ ਇੱਕ ਵਾਇਰਲ ਵੀਡੀਓ ਦੀ, ਉਹਦੇ ਵਿੱਚ ਖੁਦ ਪਿੰਡ ਵਾਸੀ ਪੁੱਛ ਰਹੇ ਨੇ ਉਹਨੂੰ
ਹੂੰ
ਕਿ ਵੀ ਹਾਂ ਇੰਨੀ ਗ੍ਰਾਂਟ ਆਈ, ਆਹ ਗ੍ਰਾਂਟ ਆਈ, ਦੱਸ ਬਈ ਕਿੱਥੇ ਹੈ।
ਹਾਂ, ਉਹ ਮਤਲਬ ਕਿ ਇਹ ਯਾਰ ਇਹ ਵਧੀਆ ਗੱਲ ਹੈ।
ਕੀ ਕੋ- ਕੋਈ ਸਰਪੰਚੀ ਦੀ
ਯਾਰ, ਕਿਸੇ ਦੀ ਕਿਸੇ ਨੂੰ ਕੋਈ ਜ਼ਿੰਮੇਵਾਰ ਬਣਾਇਆ ਹੈ, ਕਿਸੇ ਦੇ ਕੋਲ ਪੈਸਾ ਆਇਆ ਕੋਈ, ਤਾਂ ਪੁੱਛਣ ਦੇ ਅਸੀਂ ਹੱਕਦਾਰ ਹਾਂ। ਇਹ 'ਚ ਕੀ ਹੈ ਯਾਰ, ਤੂੰ ਸਾਫ਼ ਹੈ ਦੱਸ ਦੇ।
ਹੂੰ ਤੇ ਬਹੁਤ ਬਹੁਤ ਹੰਗਾਮਾ, ਕਹਿੰਦਾ ਮਤਲਬ ਹੁਣ ਦੁਬਾਰਾ ਨਹੀਂ ਚਾਹੁੰਦੇ।
ਦੂਜੀ ਮਤਲਬ ਜਾਣੀ ਕਿ ਆਪਾਂ ਯਾਰ ਪਿੰਡਾਂ ਦੇ ਵਿੱਚ ਹੰਗਾਮੇ ਬੰਦ ਕਰੀਏ ਮੇਰੇ ਖਿਆਲ 'ਚ।
ਬਹੁਤ ਜ਼ਿਆਦਾ ਭੁਚਾਲ ਖਾਨੇ ਪੈ ਰਿਹਾ।
ਆ ਸ਼ਹਿਰਾਂ 'ਚ ਵੀ ਹੰਗਾਮੇ ਹੋ ਹੋ ਰਹੇ ਹੈ, ਕਦੇ ਕਿਸੇ ਨੂੰ ਕੁੱਟਦਾ, ਕਦੇ ਕਿਸੇ ਨੂੰ ਕੁੱਟਦਾ, ਠੀਕ ਹੈ ਨਾ। ਆ ਦੋ ਤਿੰਨ ਵਾਰ ਤਾਂ ਮੇਰੇ ਤੇ ਹਮਲੇ ਹੋ ਗਏ, ਠੀਕ ਹੈ ਨਾ। ਸੋ ਚਲੋ ਆਪਾਂ ਆਪਦੀ ਗੱਲ ਨਹੀਂ ਕਰਦੇ। ਸੋ ਦੂਜਾ ਗਗਨ ਜੀ, ਮੈਂ ਇਹ ਗੱਲ ਕਰ ਰਿਹਾ ਸੀ ਇੱਕ ਆਪਾਂ ਵੀ ਮੁੰਡਿਆਂ ਦੇ ਨਾਲ ਕੁੜੀਆਂ ਨੂੰ ਵੀ ਬਰਾਬਰ ਰੱਖਿਆ ਜਾਵੇ, ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ, ਠੀਕ ਹੈ ਨਾ।
ਹੂੰ ਹੂੰ
ਜਿਹੜੀ ਇਕਾਈ ਬਣਦੀ ਹੈ ਪਿੰਡ ਦੇ ਵਿੱਚ, ਜਿਵੇਂ ਹੁਣ ਪਿੰਡਾਂ ਦੇ ਵਿੱਚ ਦਰਅਸਲ ਪਤਾ ਕੀ ਹੈ ਕਿ ਇਕਾਈਆਂ ਹੁੰਦੀਆਂ ਜੀ, ਪੱਤੀਆਂ ਹੁੰਦੀਆਂ
ਹੂੰ
ਵੀ ਆਹ ਫਲਾਨੀ ਪੱਤੀ ਹੈ, ਅੱਡ ਅੱਡ ਨਾਮ ਹੁੰਦੇ ਆ। ਹਰ ਇੱਕ ਪੱਤੀ ਦੇ ਵਿੱਚ ਇੱਕ ਇਕਾਈ ਬਣਾਈ ਜਾ ਸਕਦੀ, ਚਾਹੇ ਤਾਂ ਦੋ ਇਕਾਈਆਂ ਬਣਾ ਦਿਓ, ਤਿੰਨ ਇਕਾਈਆਂ ਬਣਾ ਦਿਓ। ਸੋ ਪਿੰਡ ਨੂੰ ਵਧੀਆ ਯਾਨੀ ਕਿ ਨੁਹਾਰ ਦਿੱਤੀ ਜਾ ਸਕਦੀ ਹੈ। ਬਹੁਤ ਸਾਰੀਆਂ ਉਦਾਹਰਨਾਂ ਹੈਗੀਆਂ ਸਰਪੰਚਾਂ ਨੇ ਬਹੁਤ ਸੋਹਣਾ ਕੰਮ ਕੀਤਾ।
ਹੂੰ
ਬਾਕੀ ਹੱਦ ਉਹੀ ਹੈ ਵੀ ਜਿਹੜੇ ਪਿੰਡਾਂ ਦੇ ਫੈਸਲੇ ਹੈ, ਪਿੰਡ ਦੇ ਫੈਸਲੇ ਹੈ, ਉਹ ਪੁਲਿਸ ਥਾਣਿਆਂ ਦੇ ਵਿੱਚ ਨਾ ਜਾ ਕੇ, ਅਦਾਲਤਾਂ ਦੇ ਵਿੱਚ ਨਾ ਜਾ ਕੇ, ਉਹ ਪਿੰਡ ਪੱਧਰ ਤੇ ਹੀ ਨਿਬੇੜ ਲਏ ਜਾਣ ਤਾਂ ਮੇਰੇ ਖਿਆਲ 'ਚ ਬਹੁਤ ਵਧੀਆ ਗੱਲ ਹੈ, ਹਨਾ।
ਬਹੁਤ ਵਧੀਆ ਹੈ, ਬਹੁਤ ਵਧੀਆ ਗੱਲ ਹੈ।
ਤੇ ਕਿਉਂਕਿ ਕੇਸ ਚੱਲਦੇ ਆ, ਪੁਲਿਸ ਕੋਲ ਜਾਂਦੇ ਆ, ਜਿਹੜੇ ਦਿਹਾੜੀਆਂ ਛੱਡਦੇ ਆ ਬੰਦੇ, ਹਨਾ। ਤੇ ਦੂਸਰਾ ਇਹ
ਹੂੰ ਤੇ ਆਪਾਂ ਹੁਣ ਆਪਣੇ ਜਿੰਨੇ ਵੀ ਵੀਰਾਂ ਦਾ ਧੰਨਵਾਦ ਕਰੀਏ ਤੇ ਸਾਰਿਆਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਤੇ ਲਾਈਕ ਜ਼ਰੂਰ ਕਰੋ।
ਦੋਸਤੋ, ਐਂ ਵੀ ਤੁਹਾਨੂੰ ਅਗਰ ਵੀਡੀਓ ਅਗਰ ਚੰਗੀ ਲੱਗੀ ਨਾ ਤੁਹਾਨੂੰ, ਤਾਂ ਮੇਰੇ ਖਿਆਲ 'ਚ ਚੰਗੀ ਚੀਜ਼ ਵੰਡ ਦੇਣੀ ਚਾਹੀਦੀ ਹੈ ਨਾ। ਤੇ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ,
ਧੰਨਵਾਦ।
Thank you, ਸਤਿ ਸ਼੍ਰੀ ਅਕਾਲ।